ਹਾਂਜੀ ਕਿਸਾਨ ਭਰਾਵੋ, ਕਿਵੇਂ ਹੋ ਸਾਰੇ? ਠੀਕ ਹੋਵੋਗੇ? ਅੱਜ ਤੁਹਾਡੇ ਲਈ ਲੈ ਕੇ ਆਏ ਹਾਂ 16 ਬਾਏ 7 ਸਾਈਜ਼ ਦਾ ਟਰਾਲਾ। ਬਿਲਕੁਲ ਨਵਾਂ ਟਰਾਲਾ ਵਿਕਾਊ ਖੜ੍ਹਾ ਹੈ। ਟਰਾਲੇ ਬਾਰੇ ਵੀਡੀਓ ਵਿੱਚ ਫੁੱਲ ਜਾਣਕਾਰੀ ਦੇਵਾਂਗੇ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਤੇ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਤੁਸੀਂ ਵੀ ਸਾਡੇ ਚੈਨਲ ਤੇ ਇਸ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ 5-7 ਫੋਟੋਆਂ ਜਾਂ 1-2 ਮਿੰਟ ਦੀ ਵੀਡੀਓ ਸਾਡੇ WhatsApp number 96466 66206 ਤੇ ਪੂਰੀ ਫੁੱਲ ਡਿਟੇਲ ਨਾਲ ਭੇਜ ਦਿਓ। ਤੁਹਾਡੀ ਐਡ ਵੀ ਬਿਲਕੁਲ ਫ੍ਰੀ ਦੇ ਵਿੱਚ ਕਰ ਦਿੱਤੀ ਜਾਵੇਗੀ। ਹਾਂਜੀ, ਬਿਲਕੁਲ ਨਵਾਂ ਟਰਾਲਾ 16 ਬਾਏ 7 ਸਾਈਜ਼ ਦਾ ਵਿਕਾਊ ਖੜ੍ਹਾ ਜੀ। ਫੁੱਲ ਹੈਵੀ ਟਰਾਲਾ ਬਣਿਆ ਹੋਇਆ। ਏਰੀਆ ਬਿਆਸ, ਡਿਸਟ੍ਰਿਕਟ ਅੰਮ੍ਰਿਤਸਰ ਸਾਹਿਬ। ਟਰਾਲਾ ਪੂਰਾ ਫੁੱਲ ਹੈਵੀ ਬਣਿਆ ਹੋਇਆ ਗੰਨੇ ਵਾਸਤੇ। 10 ਨਟਾਂ ਵਾਲੀਆਂ ਹੱਬਾਂ ਨੇ ਵੱਡੀਆਂ। ਡਬਲ ਟਾਇਰ ਦੇ ਵਿੱਚ ਟਰਾਲਾ ਹੈਗਾ ਬਿਨਾਂ ਜੈਕ ਤੋਂ। ਵਧੀਆ ਮਜ਼ਬੂਤ ਪਾਈਪਾਂ ਵਾਲਾ ਬੈੱਡ ਲੱਗਿਆ ਹੋਇਆ ਜਾਲੀ ਸਮੇਤ। ਜਾਲੀ ਬਿਲਕੁਲ ਨਵੀਂ ਵਿੱਚ ਲੱਗੀ ਹੋਈ ਹੈ ਬੈੱਡ ਦੇ। ਚਾਰ ਬੱਤੇ ਡਬਲ ਲੱਗੇ ਹੋਏ ਨੇ। ਬਿਲਕੁਲ ਮੱਛੀ ਵਾਲੀ ਹੁੱਕ 'ਚ ਟਰਾਲਾ ਤਿਆਰ ਕੀਤਾ ਗਿਆ। ਨੀਚੇ ਕੈਂਚੀਆਂ ਵੀ ਲੱਗੀਆਂ ਹੋਈਆਂ ਵਧੀਆ ਮਜ਼ਬੂਤ। ਪੂਰੇ ਸ਼ੌਂਕ ਨਾਲ ਟਰਾਲਾ ਤਿਆਰ ਕੀਤਾ ਗਿਆ, ਕੋਈ ਵੀ ਕਸਰ ਨਹੀਂ ਛੱਡੀ ਮਾਲਕ ਵੀਰ ਨੇ। ਬਾਕੀ ਰੰਗ ਪੇਂਟ ਦਾ ਕੰਬੀਨੇਸ਼ਨ ਪੂਰਾ ਵਧੀਆ ਕੀਤਾ ਗਿਆ ਹੈ, ਪੂਰੀ ਘੈਂਟ ਲੁੱਕ ਦੇ ਰਿਹਾ ਟਰਾਲਾ। ਜੇ ਰੇਟ ਦੀ ਗੱਲ ਕਰੀਏ ਤਾਂ 3,25,000 ਰੁਪਈਆ ਮਾਲਕ ਵੀਰ ਨੇ ਡਿਮਾਂਡ ਕੀਤੀ ਹੈ। ਰੇਟ ਕੋਈ ਵੀ ਫਿਕਸ ਨਹੀਂ ਹੁੰਦਾ, ਬਾਕੀ ਮੌਕੇ ਤੇ ਜੋ ਵੀ ਮਾਣ ਤਾਣ ਹੋਊ ਉਹ ਜ਼ਰੂਰ ਕਰਨਗੇ ਮਾਲਕ ਵੀਰ। ਜੇ ਕਿਸੇ ਵੀਰ ਨੇ ਟਰਾਲਾ ਖਰੀਦਣਾ ਹੋਵੇ ਤਾਂ ਮਾਲਕ ਵੀਰ ਦਾ ਕੰਟੈਕਟ ਨੰਬਰ 98782 99783, 98782 99783। ਇਸ ਨੰਬਰ ਤੇ ਸੰਪਰਕ ਕਰਕੇ 16 ਬਾਏ 7 ਸਾਈਜ਼ ਦਾ ਟਰਾਲਾ ਬਿਲਕੁਲ ਨਵਾਂ ਖਰੀਦ ਸਕਦੇ ਹੋ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਿਸੇ ਵੀ ਕਿਸਾਨ ਵੀਰ ਭਰਾ ਨੂੰ ਵੀ ਓਰੀਜਨਲ ਚੱਲੀ ਹੋਈ ਚੀਜ਼ ਮਿਲ ਸਕੇ। ਆਪਣੇ ਚੈਨਲ ਤੇ ਇਸ ਤਰ੍ਹਾਂ ਦੀ ਵੀਡੀਓ ਹਰ ਰੋਜ਼ ਆਉਂਦੀ ਰਹਿੰਦੀ ਹੈ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਧੰਨਵਾਦ ਜੀ।